ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਸਾਰੇ ਠੀਕ ਹੀ ਹੋਵੋਗੇ। ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਲਾਲ ਚੰਬੀ ਘੋੜੀ। ਪੂਰੀ ਸੋਹਣੀ ਘੋੜੀ ਹੈਗੀ ਆ। ਕੰਨ ਕਨੌਤੀ ਦੀ ਤੁਸੀਂ ਦੇਖੋਗੇ, ਪੂਰੀ ਵਧੀਆ ਘੋੜੀ ਹੈਗੀ। ਤੇ ਜੇ ਆਪਾਂ ਘੋੜੀ ਦੀ ਗੱਲ ਕਰੀਏ, 8 ਸਾਲ ਘੋੜੀ ਦੀ ਉਮਰ ਹੈ, 59.5 ਇੰਚ ਘੋੜੀ ਦੀ ਹਾਈਟ ਹੈ। ਪੂਰੀ ਸੋਹਣੀ ਤੇ ਚੰਗੀ ਘੋੜੀ ਹੈਗੀ। 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਬਈ ਇਹ ਮਹਾਰਾਣਾ ਡੋੜ ਘੋੜੇ ਤੋਂ, ਤੇ ਪੂਰੀ ਸੋਹਣੀ ਘੋੜੀ ਆ। ਆਹ ਘੋੜੀ ਦੀ ਪੁਰਾਣੀ ਵੀਡੀਓ ਆ, ਤੁਸੀਂ ਦੇਖੋਗੇ ਪੂਰੀ ਰਾਜੀ ਹੈ ਘੋੜੀ ਪੁਰਾਣੀ ਵੀਡੀਓ 'ਚ ਵੀ। ਹੁਣ ਥੋੜ੍ਹੀ ਮੌਕੇ ਤੇ ਲਿੱਸੀ ਹੈਗੀ ਘੋੜੀ ਤੇ ਭਰ ਜੂਗੀ ਜੇ ਆਪਾਂ ਚੰਗੀ ਦਾਣਾ ਪਾਣੀ ਪਾਇਆ, ਚੰਗੀ ਸਾਂਭ ਸੰਭਾਲ ਕੀਤੀ, ਸੋਹਣੀ ਬਣ ਜੂ ਘੋੜੀ। ਤੇ ਘਰੇ ਰੱਖਣ ਵਾਲੀ ਘੋੜੀ ਹੈ, ਵਧੀਆ ਘੋੜੀ ਹੈ, ਚੰਗੀ ਘੋੜੇ ਤੋਂ ਗੱਭਣ ਹੈ। ਪਹਿਲਾਂ ਬਾਈ ਇਹਨੇ ਨੁਕਰੇ ਬੱਚੇ ਦਿੱਤੇ ਹੈਗੇ। ਬਾਈ ਹੋਰੀ ਕਹਿੰਦੇ ਆਪਣੇ ਕੋਲ ਪ੍ਰੂਫ ਹੈਗੇ ਹੈਗੇ, ਨੁਕਰੇ ਸੋਹਣੇ ਬੱਚੇ ਦਿੱਤੇ ਇਹਨੇ ਤੇ ਪੂਰੀ ਸੋਹਣੀ ਘੋੜੀ ਹੈ। ਸਵਾਰੀ ਸਵੂਰੀ ਦੀ ਵਧੀਆ ਹੈਗੀ, ਸੀਲ ਸਾਊ ਘੋੜੀ ਹੈ। ਜੇ ਕਿਸੇ ਵੀਰ ਨੂੰ ਚਾਹੀਦੀ ਹੋਈ ਤਾਂ ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਪਿੱਛੇ ਆਪਣਾ ਨੰਬਰ ਦਿੱਤਾ, ਉੱਥੇ ਆਪਣੇ ਨਾਲ ਕਰ ਲਿਓ ਸੰਪਰਕ। ਐਡ ਲਵਾਉਣ ਲਈ ਬਿਲਕੁਲ ਫ੍ਰੀ ਐਡ ਲਾਉਣੇ ਆ। ਓਕੇ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ।